ਆਉਣਾ ਚਾਹੀਦਾ, ਕਿਉਂਕਿ ਜੇ ਆਉਂਦੇ ਕਿਤੇ 10 12 ਤਾਂ ਆਉਂਦੇ ਆ, ਕਿਤੇ ਦੋ ਜਣੇ ਤਾਂ ਨਹੀਂ ਉੱਠ ਕੇ ਆ ਜਾਂਦੇ। ਇਸ ਕਰਕੇ ਮੈਂ bahujan samaj party ਦਾ ਅੱਜ ਤੋਂ ਬਾਅਦ ਵਿਰੋਧ ਕਰਦਾ ਔਰ ਖੰਡਨ ਕਰਦਾ। ਮੈਂ ਵੋਟ ਸਪੋਰਟ ਜ਼ਰੂਰ ਕਰੂੰਗਾ, ਪਰ ਮੈਂ ਨਾਲ ਨਹੀਂ ਕਰੂੰਗਾ, ਕਿਉਂਕਿ ਜਦੋਂ ਵੀ ਅਸੀਂ ਜਾਂਦੇ ਆ ਪਿੰਡਾਂ ਦੇ ਵਿੱਚ, ਸਾਨੂੰ ਪਤਾ ਹੀ ਕਹਿੰਦੇ ਆ, ਬਰਸਾਤੀ ਡੱਡੂ ਆ ਗਏ। ਯਾਰ, ਬਰਸਾਤੀ ਡੱਡੂ ਪਤਾ ਕਿਉਂ ਕਹਿੰਦੇ ਆ? ਇੰਨੇ ਸਾਲ ਹੋ ਗਏ bahujan samaj party ਜਿਹੜੀ ਇੱਥੋਂ ਸਟੈਂਡ ਹੋਈ, ਇੱਕ ਯਾਰ ਇੱਥੇ ਦਫ਼ਤਰ ਤੱਕ ਨਹੀਂ ਬਣ ਸਕੇ ਇੰਨੇ ਸਾਲਾਂ 'ਚ ਇਹਨਾਂ ਕੋਲ। ਲੋਕ ਆਪਣੀ ਸਮੱਸਿਆ ਕਿੱਥੇ ਲੈ ਕੇ ਜਾਣਗੇ? ਦਫ਼ਤਰਾਂ 'ਚ ਜਾਂਦੇ ਆ, ਚਾਹੇ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਸਾਰੇ ਦੇ ਦਫ਼ਤਰ ਹੈਗੇ, ਅਕਾਲੀਆਂ ਦੇ ਦਫ਼ਤਰ ਹੈਗਾ, ਤੇ bahujan samaj party ਕਿਹੜੀ ਕਿਤੇ ਰਹਿ ਗਈ ਹੋਆ? ਬੜੇ ਬੜੇ ਧਨਾਢ ਜਿਹੜੇ ਲੀਡਰ ਨੇ ਇੱਥੇ hoshiarpur 'ਚ ਪੈਦਾ ਹੋਏ ਆ ਔਰ ਹੈਗੇ ਵੀ ਆ, ਉਹ ਵੀ ਨਹੀਂ ਦਫ਼ਤਰ ਖੋਲ ਸਕੇ। ਇਸ ਕਰਕੇ ਅੱਜ ਜਿਹੜਾ ਮੈਨੂੰ ਇਹਨਾਂ ਨੇ ਮੇਰਾ ਜਿਹੜਾ ਮਨੋਬਲ ਤੋੜਿਆ, ਵਿਸ਼ਵਾਸ ਤੋੜਿਆ ਇਹਨਾਂ ਲੋਕਾਂ ਨੇ ਕਿ ਇਹਨਾਂ ਨੇ ਸਾਡੇ ਨਾਲ ਆ ਕੇ ਖੜ ਕੇ ਨਹੀਂ ਇਹਨਾਂ ਨੇ ਸਪੋਰਟ ਕੀਤੀ। ਅੱਜ ਤੋਂ ਬਾਅਦ ਇਹਨਾਂ ਨੂੰ ਬਾਈਕਾਟ ਕਰਦਾ, ਚਾਹੇ ਜ਼ਿਲ੍ਹਾ ਪ੍ਰਧਾਨ ਹੋਵੇ, ਚਾਹੇ ਕੋਈ ਪੰਜਾਬ ਦਾ ਸਕੱਤਰ ਹੋਵੇ।
ਇਹਦੇ ਵਿੱਚ ਸਾਡੀ ਹਾਈ ਕਮਾਂਡ ਭੈਣ ਥੋੜੀ ਮਾਰ ਮੈਂ ਤੁਹਾਡੇ ਵਿੱਚ ਬੈਠਾ ਆ, ਉਹਨਾਂ ਨੇ ਉੱਪਰੋਂ ਕਾਲ ਦਿੱਤੀ ਹੈ ਔਰ ਉਹਨਾਂ ਦੀ ਕਾਲ ਤੇ ਹੀ ਮੈਂ ਪਹਿਰਾ ਦੇ ਰਿਹਾ ਹਾਂ।
ਭਾਜੀ ਨਹੀਂ, ਉਹਨਾਂ ਦਾ ਆਪਾਂ ਵਿਰੋਧ ਨਹੀਂ ਕਰਦੇ, ਉਹਨੇ ਸਹੀ ਸਟੈਂਡ ਕੀਤਾ। ਹਾਂ,
ਮੈਂ ਤੁਹਾਡੇ ਵਿਚਕਾਰ ਬੈਠਾ।
ਮੈਂ ਤੁਸੀਂ ਦੇ ਰਹੇ ਹੋ, ਤੁਸੀਂ ਦੇ ਰਹੇ, ਮੈਂ ਤੁਹਾਡਾ ਪਹਿਲਾਂ ਵੀ ਨਹੀਂ ਕਿਹਾ।
ਦੇਖੋ,
ਆਪਾਂ ਉਹਨਾਂ ਦਾ ਕਰਦੇ ਜਿਹੜਾ ਸਾਡੇ ਉੱਤੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਂਦੇ ਆ। ਇੱਕ ਪਾਸੇ ਕਹਿੰਦੇ ਆ ਕਿ ਅਸੀਂ ਸਮਰਥਨ ਕਰਦੇ ਆ, ਅਸੀਂ ਜਥੇਬੰਦੀਆਂ ਦਾ ਸਮਰਥਨ ਕਰਦੇ ਆ, ਇੱਕ ਪਾਸੇ ਤੁਸੀਂ ਕਹਿੰਦੇ ਜਥੇਬੰਦੀਆਂ ਨੂੰ ਭੰਗ ਕਰਕੇ ਆਓ ਸਾਡੇ ਵਿੱਚ। ਤੇ ਯਾਰ ਕਿੱਦਾਂ ਜਥੇਬੰਦੀਆਂ ਭੰਗ ਕਰਕੇ ਆ ਜਾਣਗੀਆਂ?
ਭਾਰਤ ਬੰਦ ਨੂੰ ਪਹਿਲੀ ਪਹਿਲ ਭੈਣ ਮਾਇਆਵਤੀ ਜੀ ਨੇ ਦਿੱਤੀ ਹੈ, ਪਾਰਟੀਆਂ ਬਾਅਦ ਚ ਬਾਤ ਆਈਆਂ।
ਔਰ ਭਾਜੀ ਆਪਾਂ ਉਹਨਾਂ ਦਾ ਸਤਿਕਾਰ ਕਰਦੇ ਆ, ਇੱਜ਼ਤ ਕਰਦੇ ਆ ਉਹਨਾਂ ਦੀ ਕਿ ਉਹਨਾਂ ਨੇ ਜਿਹੜਾ ਫੈਸਲਾ ਲਿਆ, ਪਰ ਜਿਹੜੀ
ਬਿਲਕੁਲ ਬਿਲਕੁਲ,
ਜ਼ਿਲ੍ਹਾ ਲੈਵਲ ਦੀ ਗੱਲ ਕੀਤੀ ਨਾ, ਜ਼ਿਲ੍ਹਾ ਲੈਵਲ ਦੀ ਜਿਹੜੀ ਲੀਡਰਸ਼ਿਪ ਆ ਨਾ, ਉਹਦੀ ਗੱਲ ਕੀਤੀ, ਜਿਹੜੇ ਬੰਦੇ ਅੱਜ ਨਹੀਂ ਹਾਜ਼ਰ ਹੈਗੇ ਉਹਦੀ ਗੱਲ ਕੀਤੀ।
ਲੀਡਰਸ਼ਿਪ ਆ ਉਹਨਾਂ ਦਾ ਫੈਸਲਾ ਹਨਾ, ਜਿਹੜੇ ਬੀਐਸਪੀ ਦੇ ਨਾਂ ਤੋਂ ਖਾਂਦੇ ਆ।
ਮੈਂ ਡੀਐਸਪੀ ਨੂੰ ਮੂੰਹ ਤੇ ਕਹਿ ਦਿੱਤਾ।
ਅੱਛਾ ਭਾਜੀ, ਚਲੋ ਕੋਈ ਨਹੀਂ, ਤੁਸੀਂ ਏਦਾਂ ਕਰੋ, ਮੁੰਡਾ ਲੈਟਰ ਲੈ ਆਓ, ਤੁਸੀਂ ਆਪਣਾ ਸਟੇਟਮੈਂਟ ਲਿਖੋ।